ਗੱਲ ਕਰਦੇ ਆ ਪੰਜਾਬੀ ਯੂਨੀਵਰਸਿਟੀ ਮਹਾਨਕੋਸ਼ ਬੇਅਦਬੀ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। ਯੂਨੀਵਰਸਿਟੀ ਦੇ ਵੀਸੀ ਸਮੇਤ 3 ਪ੍ਰੋਫੈਸਰਾਂ ਦੇ ਖਿਲਾਫ ਮਾਮਲਾ ਦਰਜ ਹੋਇਆ। ਕੁਝ ਅਣਪਛਾਤਿਆਂ ਦੇ ਖਿਲਾਫ ਵੀ ਐਫਆਈਆਰ ਦਰਜ ਹੋਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ 4 ਮੈਂਬਰੀ ਟੀਮ ਬਣਾਈ ਗਈ ਹੈ। ਯੂਨੀਵਰਸਿਟੀ ਪਹੁੰਚੀ ਹੈ ਇਹ ਟੀਮ। ਸੋ ਵੀਸੀ ਸਮੇਤ ਤਖਤ ਸਾਹਿਬ ਦੇ ਵੱਲੋਂ 4 ਮੈਂਬਰੀ ਟੀਮ ਵੀ ਯੂਨੀਵਰਸਿਟੀ ਪਹੁੰਚੀ ਹੈ। ਸੋ ਯੂਨੀਵਰਸਿਟੀ ਦੇ ਵਿੱਚ ਮਹਾਨਕੋਸ਼ ਬੇਅਦਬੀ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। ਦੱਸ ਦਈਏ ਕਿ ਕੱਲ ਇਹ ਖਬਰ ਆਈ ਸੀ ਕਿ ਜੋ ਮਹਾਨਕੋਸ਼ ਗਲਤ ਛਾਪੇ ਗਏ ਨੇ, ਉਹਨਾਂ ਨੂੰ ਟਿਕਾਣੇ ਲਗਾਇਆ ਜਾ ਰਿਹਾ ਹੈ। ਇੱਕ ਗੱਡਾ ਖੋਦ ਕੇ ਪੂਰੇ ਮਹਾਨਕੋਸ਼ ਉੱਥੇ ਵਾਤਾਵਰਣ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਦਫਨਾਏ ਜਾ ਰਹੇ ਸੀ ਤੇ ਉੱਥੇ ਦੇ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਕਿਹਾ ਗਿਆ ਕਿ ਬੇਅਦਬੀ ਕੀਤੀ ਗਈ, ਲੱਤਾਂ ਮਾਰੀਆਂ ਗਈਆਂ ਨੇ, ਮਹਾਨਕੋਸ਼ ਨੂੰ ਲੱਤਾਂ ਦੇ ਰਾਹੀਂ ਦੱਬਿਆ ਗਿਆ, ਪੈਰ ਮਾਰੇ ਗਏ ਨੇ। ਜਿਸ ਤੋਂ ਬਾਅਦ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਵੀ ਆਇਆ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। ਯੂਨੀਵਰਸਿਟੀ ਦੇ ਵੀਸੀ ਤੇ 3 ਪ੍ਰੋਫੈਸਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਤੇ ਦਮਨ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਦਮਨ, ਕੀ ਕੁਝ ਤਾਜ਼ਾ ਅਪਡੇਟ ਹੈ?
ਬਿਲਕੁਲ ਰੁਚੀ, ਦੱਸ ਦਈਏ ਕਿ ਜੋ ਕੱਲ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀਗਾ ਯੂਨੀਵਰਸਿਟੀ ਦੇ ਗੇਟ ਦੇ ਉੱਪਰ, ਤਾਂ ਉਸ ਦੇ ਵਿੱਚ ਇਹ ਜ਼ਿਕਰ ਹੋਇਆ ਸੀਗਾ ਕਿ FIR ਹੋਵੇ ਜਿਸ ਕਮੇਟੀ ਮੈਂਬਰ ਦੇ ਵੱਲੋਂ ਇਸ ਤਰੀਕੇ ਨਾਲ ਮਹਾਕੋਸ਼ ਨੂੰ ਦੱਬਿਆ ਜਾ ਰਿਹਾ ਸੀ ਵਿਚਕਾਰ। ਤਾਂ ਇਸ ਵਕਤ PTC News ਦੇ ਕੋਲ ਇਹ ਐਕਸਕਲੂਸਿਵ FIR ਜਿਹੜੀ ਹੈ ਉਹ ਪਹੁੰਚੀ ਹੈਗੀ ਹੈ, ਜਿਸ ਦੇ ਵਿੱਚ 139 FIR ਹੈ, ਜੋ ਕਿ ਅਰਬਨ ਸਟੇਟ ਥਾਣੇ ਦੇ ਵਿੱਚ ਦਰਜ ਹੋਈ ਹੈ। ਇਸ ਦੇ ਵਿੱਚ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਨਾਮਜ਼ਦ ਕੀਤਾ ਗਿਆ ਹੈਗਾ। ਪਬਲੀਕੇਸ਼ਨ ਜਿਹੜੇ ਬਿਊਰੋ ਨੇ ਹਰਜਿੰਦਰਪਾਲ ਸਿੰਘ, ਉਹਨਾਂ ਦਾ ਨਾਮ ਜਿਹੜਾ ਉਹ ਇਸ ਦੇ ਵਿੱਚ ਦਾਖਲ ਕੀਤਾ ਗਿਆ ਹੈ। ਰਜਿਸਟਰਾਰ ਡਾਕਟਰ ਦਵਿੰਦਰ ਸਿੰਘ ਦਾ ਨਾਮ ਇਸ FIR ਦੇ ਵਿੱਚ ਜਿਹੜਾ ਉਹ ਬਾਈ ਨੇਮ ਹੋਇਆ। ਜਸਵਿੰਦਰ ਸਿੰਘ ਜਿਹੜਾ ਡੀਨ ਸੀਗੇ ਅਕੈਡਮਿਕ ਦੇ, ਉਹਨਾਂ ਦੇ ਉੱਪਰ ਜਿਹੜਾ ਇਹ ਮੁਕੱਦਮਾ ਦਰਜ ਹੋਇਆ। 298 ਦੀ ਧਾਰਾ ਦੇ ਤਹਿਤ ਇਹ ਮੁਕੱਦਮਾ ਦਰਜ ਹੋਇਆ। ਲੇਕਿਨ ਇਸ ਵਕਤ ਵੀ ਇਹ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਹੈ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਸੀ, ਜਿਸ ਦੇ ਵਿੱਚ ਸੁਰਜੀਤ ਸਿੰਘ ਗੜੀ ਸੀਗੇ, ਭਾਈ ਪ੍ਰਨਾਮ ਸਿੰਘ ਸੀਗੇ, ਤਾਂ ਉਹ ਵੀ ਪਹੁੰਚੇ ਸੀ, ਅਰਦਾਸ ਹੋਈ ਸੀ। ਲੇਕਿਨ ਹੁਣ ਸੁਰਜੀਤ ਸਿੰਘ ਗੜੀ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਤਾਂ ਕਿਹਾ ਹੈ ਕਿ 2:30 ਵਜੇ ਤੱਕ ਜੇਕਰ ਇਹਨਾਂ ਲੋਕਾਂ ਨੂੰ ਸਸਪੈਂਡ ਨਹੀਂ ਕੀਤਾ ਗਿਆ ਤਾਂ ਇਹ ਸੰਘਰਸ਼ ਤਿੱਖਾ ਹੋਵੇਗਾ। ਇੱਕ ਵੱਡਾ ਐਲਾਨ ਜੇਕਰ ਕਹਿ ਲਈਏ ਉਸ ਕਮੇਟੀ ਦੇ ਵੱਲੋਂ ਕੀਤਾ ਗਿਆ ਹੈਗਾ। ਉਹ ਹੁਣ ਵੇਖਣਾ ਹੋਵੇਗਾ ਕਿ ਕਿਸ ਤਰੀਕੇ ਦਾ ਯੂਨੀਵਰਸਿਟੀ ਦਾ ਅਗਲਾ ਰੁਖ ਰਹਿਣ ਵਾਲਾ ਹੈਗਾ।
ਅਤੇ ਦਮਨ, ਲੰਘੇ ਦਿਨ ਜਦੋਂ ਅਸੀਂ ਖਬਰ ਚਲਾਈ ਸੀ ਉਦੋਂ ਵਿਦਿਆਰਥੀ ਵੀ ਪ੍ਰਦਰਸ਼ਨ ਕਰ ਰਹੇ ਸੀ, ਵਿਦਿਆਰਥੀ ਵੀ ਵਿਰੋਧ ਜਤਾ ਰਹੇ ਸੀ ਕਿ ਬੇਅਦਬੀ ਹੋਈ ਹੈ। ਕੀ ਅੱਜ ਵਿਦਿਆਰਥੀਆਂ ਦੇ ਵੱਲੋਂ ਵੀ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ?
ਬਿਲਕੁਲ ਰੁਚੀ, ਦੇਖੋ ਵਿਦਿਆਰਥੀਆਂ ਦੇ ਵੱਲੋਂ ਕਿਉਂਕਿ ਜਦੋਂ ਕਮੇਟੀ ਬਣਾਈ ਗਈ ਤੇ ਐਸਜੀਪੀਸੀ ਨੇ ਪੂਰਾ ਕੰਮ ਹੈ ਉਹ ਆਪਣੇ ਪਾਲੇ ਦੇ ਵਿੱਚ ਲਿੱਤਾ ਔਰ ਇਹ ਕਿਹਾ ਗਿਆ ਕਿ ਜੋ ਕਿਤਾਬਾਂ ਦੇ ਨਾਲ ਹੋਇਆ ਉਹ ਬੜਾ ਮਾੜਾ ਹੋਇਆ, ਲੇਕਿਨ ਉਸ ਦਾ ਸੰਸਕਾਰ ਕਰਨਾ ਹੁਣ ਸਾਡੀ ਜ਼ਿੰਮੇਵਾਰੀ ਹੈ। ਤਾਂ ਵਿਦਿਆਰਥੀਆਂ ਦੇ ਨਾਲ ਇਸ ਵਕਤ ਤਮਾਮ ਕਿਤਾਬਾਂ ਨੂੰ ਜਿਹੜਾ ਉਹ ਗੱਡੀ ਦੇ ਵਿੱਚ ਲੋਡ ਕੀਤਾ ਜਾ ਰਿਹਾ ਹੈਗਾ, ਲੇਕਿਨ ਉਸ ਦੇ ਵਿੱਚ ਵੀ ਰੋਸ਼ ਜਿਹੜਾ ਉਹ ਵਿਦਿਆਰਥੀਆਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਔਰ ਇਹ ਕਹਿ ਰਹੇ ਨੇ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਸਾਡਾ ਸਾਥ ਦਿੱਤਾ ਜਾਵੇ, ਲੇਕਿਨ ਯੂਨੀਵਰਸਿਟੀ ਪ੍ਰਸ਼ਾਸਨ ਇਸ ਵਕਤ ਗਰਾਊਂਡ ਜ਼ੀਰੋ ਦੇ ਉੱਪਰ ਨਹੀਂ ਹੈਗਾ, ਯਾਨੀ ਕਿ ਨਹੀਂ ਕੋਈ ਵੀ ਸਹੂਲਤ ਜਿਹੜੀ ਹੈ ਉਹ ਵਿਦਿਆਰਥੀਆਂ ਨੂੰ ਦਿੱਤੀ ਜਾ ਰਹੀ ਹੈਗੀ ਹੈ, ਜਿਸ ਦੇ ਕਰਕੇ ਇਹ ਪੂਰਾ ਵਿਵਾਦ ਜਿਹੜਾ ਉਹ ਹਾਲੇ ਤੱਕ ਜਿਹੜਾ ਉਹ ਬਣਿਆ ਹੋਇਆ। ਔਰ ਇਸ ਵਕਤ ਸਾਰੇ ਵਿਦਿਆਰਥੀ ਜਿਹੜੇ ਨੇ ਉਹ ਵਾਈਸ ਚਾਂਸਲਰ ਦੇ ਦਫ਼ਤਰ ਦੇ ਬਾਹਰ ਬੈਠੇ ਹੋਏ ਨੇ ਔਰ ਰੋਸ ਪ੍ਰਦਰਸ਼ਨ ਕਰ ਰਹੇ ਨੇ, ਨਾਅਰੇਬਾਜ਼ੀ ਕਰ ਰਹੇ ਨੇ ਔਰ ਕਈ ਜਥੇਬੰਦੀਆਂ, ਭਾਵੇਂ ਉਹ ਨਿਹੰਗ ਜਥੇਬੰਦੀਆਂ ਹੋਣ, ਵੱਖਰੇ ਵੱਖਰੇ ਸੰਤ ਮਹਾਂਪੁਰਸ਼ ਹੋਣ, ਤਾਂ ਉਹ ਵੀ ਇਸ ਧਰਨੇ ਦੇ ਵਿੱਚ ਜਿਹੜੇ ਪਹੁੰਚਣੇ ਨੇ ਉਹ ਸ਼ੁਰੂ ਹੋ ਚੁੱਕੇ ਨੇ।
ਤੇ ਕੀ ਕਹਿੰਦੇ ਆ, ਇੱਕ ਜਿਹੜੀ FIR ਦੀ ਕਾਪੀ ਹੈ ਦਮਨ ਆਪਣੇ ਕੋਲ ਐਕਸਕਲੂਸਿਵ, ਇੱਕ ਵਾਰ ਇਸ ਨੂੰ ਪੜ੍ਹ ਕੇ ਸੁਣਾਓਗੇ ਕਿ ਕਿਹੜੀ ਕਿਹੜੀ ਧਾਰਾ ਜੋੜੀ ਗਈ ਹੈ?
ਹਾਂ ਬਿਲਕੁਲ, ਦੇਖੋ ਰੁਚੀ, ਜਿਸ ਤਰੀਕੇ ਨਾਲ ਮੈਂ ਜ਼ਿਕਰ ਕਰ ਰਿਹਾ ਸੀ ਕਿ FIR ਜਿਹੜੀ ਹੈ 139 ਜਿਹੜੀ FIR ਹੈ ਅਰਬਨ ਅਸਟੇਟ ਦੇ ਵਿੱਚ ਦਰਜ ਹੋਈ ਹੈ ਪਟਿਆਲਾ ਦੇ, ਔਰ ਇਹ FIR ਵਿਦਿਆਰਥੀਆਂ ਦੇ ਵੱਲੋਂ ਜਿਹੜੀ ਹੈ ਉਹ ਦਰਜ ਕਰਾਈ ਗਈ ਹੈਗੀ ਹੈ, ਜਿਸ ਦੇ ਬਿਆਨ ਜਿਹੜੇ ਨੇ ਉਹ ਵਿਦਿਆਰਥੀਆਂ ਨੇ ਦਿੱਤੇ ਸੀ, ਕਿਉਂਕਿ 7 ਮੈਂਬਰੀ ਕਮੇਟੀ ਬਣੀ ਸੀਗੀ, ਤਾਂ ਉਹਨਾਂ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਇਹ ਮਾਮਲਾ ਦਰਜ ਹੋਇਆ। 298 ਧਾਰਾ ਜਿਹੜੀ ਹੈ ਉਹ BNS ਦੀ ਇਸ ਜਿਹੜੀ FIR ਦੇ ਵਿੱਚ ਲਗਾਈ ਗਈ ਹੈ। ਇਸ ਦੇ ਵਿੱਚ ਵੀ ਰੋਸ ਹੈ, ਕਿਉਂਕਿ ਵਿਦਿਆਰਥੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੇ 295 ਜੋ ਬੇਅਦਬੀ ਦੀ ਧਾਰਾ ਹੈ ਉਹ ਧਾਰਾ ਲਾਉਣ ਦਾ ਜ਼ਿਕਰ ਕੀਤਾ ਸੀ, ਲੇਕਿਨ ਜੋ ਹੰਝੂ ਪੂੰਝਣ ਦਾ ਕੰਮ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਹੈਗਾ ਕਿ ਕੋਈ ਕਾਰਵਾਈ ਜਿਹੜੀ ਆ ਉਹ ਜਾਂ FIR ਦੇ ਵਿੱਚ 295 ਨਹੀਂ ਲਾਈ ਗਈ, ਬਲਕਿ 298 ਜਿਸ ਦੀ ਸਜ਼ਾ ਹੀ ਸਿਰਫ 2 ਸਾਲ ਦੀ ਹੈਗੀ ਹੈ, ਜੋ ਆਨਲਾਈਨ BNS ਦੀ ਦੱਸਦੇ ਨੇ, ਉਹ ਧਾਰਾ ਲਾ ਕੇ ਔਰ ਹੰਝੂ ਪੂੰਝਣ ਦਾ ਕੰਮ ਕੀਤਾ ਹੈ, ਬਲਕਿ ਕੋਈ ਵੀ ਐਕਸ਼ਨ ਜਿਹੜਾ ਉਹ ਨਹੀਂ ਲਿੱਤਾ ਹੈਗਾ। ਲੇਕਿਨ ਇਸ ਵਕਤ ਲਗਾਤਾਰ ਇਹ ਧਰਨਾ ਪ੍ਰਦਰਸ਼ਨ ਜਾਰੀ ਹੈਗਾ ਔਰ ਇਸ ਵਕਤ ਦੀ ਇਹ ਵੱਡੀ ਖਬਰ ਜ਼ਰੂਰ ਹੈ ਕਿ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਉੱਪਰ ਮੁਕੱਦਮਾ ਦਰਜ ਹੋ ਚੁੱਕਾ ਹੈਗਾ, ਬਾਈ ਨੇਮ ਇਹ ਪਰਚਾ ਦਰਜ ਹੋਇਆ ਹੈਗਾ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ।
ਤੇ ਲੰਘੇ ਦਿਨ ਅਸੀਂ ਬਿਆਨ ਸੁਣ ਰਹੇ ਸੀ ਦਮਨ, ਤਾਂ ਉਹ ਕਿਹਾ ਜਾ ਰਿਹਾ ਸੀ ਕਿ ਵਿਧਾਨ ਸਭਾ ਸਪੀਕਰ ਦੇ ਹੁਕਮਾਂ ਤੇ ਅਸੀਂ ਇਹ ਕਾਰਵਾਈ ਕਰ ਰਹੇ ਹਾਂ। ਇਸ ਪੂਰੀ ਕਾਰਵਾਈ ਨੂੰ ਐਨਵਾਇਰਮੈਂਟ ਫ੍ਰੈਂਡਲੀ ਵੀ ਦੱਸਿਆ ਗਿਆ ਸੀ।
ਆ ਬਿਲਕੁਲ, ਦੇਖੋ ਰੁਚੀ, ਕਿਉਂਕਿ ਇਹ ਮਸਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਸੀ, ਜਿੱਥੇ ਸਰਕਾਰ ਨੇ ਕਿਹਾ ਸੀ ਕਿ ਕਮੇਟੀ ਬਣਾਵਾਂਗੇ, ਕਮੇਟੀ ਫੈਸਲਾ ਲਵੇਗੀ ਕਿ ਇਸ ਨੂੰ ਕਿਸ ਤਰੀਕੇ ਨਾਲ ਡਿਸਟਰੋਏ ਕਰਨਾ ਹੈ, ਕਿਵੇਂ ਕਿਸ ਤਰੀਕੇ ਨਾਲ ਇਸ ਨੂੰ ਖਤਮ ਕਰਨਾ ਹੈਗਾ, ਕਿਉਂਕਿ ਜਦੋਂ ਇਤਿਹਾਸ ਦੇ ਨਾਲ ਛੇੜਛਾੜ ਹੋਈ ਹੋਵੇ ਤਾਂ ਕੱਲ ਨੂੰ ਇਹ ਗਲਤ ਕਿਤਾਬਾਂ ਜਾਂ ਗਲਤ ਸ਼ਬਦ ਵਾਲੀ ਕਿਤਾਬਾਂ ਜਿਹੜੇ ਨੇ ਉਹ ਲੋਕ ਨਾ ਪੜ੍ਹ ਸਕਣ। ਤਾਂ ਉਸ ਕਰਕੇ ਇਹ ਸਭ ਤੋਂ ਵੱਡਾ ਜਿਹੜਾ ਫੈਸਲਾ ਲਿੱਤਾ ਗਿਆ ਸੀ ਕਿ ਇਹਨੂੰ ਖਤਮ ਕੀਤਾ ਜਾਵੇ, ਕਿ ਇਤਿਹਾਸ ਤੋਂ ਇਹਨੂੰ ਮਿਟਾ ਦਿੱਤਾ ਜਾਵੇ, ਕਿਉਂਕਿ ਇਸ ਦੇ ਵਿੱਚ ਗਲਤ ਇਤਿਹਾਸ ਜਿਹੜਾ ਪ੍ਰਚਾਰਿਆ ਜਾ ਰਿਹਾ ਹੈਗਾ। ਤਾਂ ਉਸ ਤੋਂ ਬਾਅਦ ਇਹ ਕਿਸ ਤਰੀਕੇ ਨਾਲ ਡਿਸਟਰੋਏ ਕਰਨਾ ਹੋਵੇ ਤਾਂ ਉਸ ਦੇ ਵਿੱਚ ਪਬਲੀਕੇਸ਼ਨ ਜਾਂ ਵਿਭਾਗਾਂ ਦਾ, ਵੱਖਰੇ ਵੱਖਰੇ ਵਿਭਾਗਾਂ ਦਾ ਜਿਹੜੀ ਇਹ ਵਿਚਾਰ ਲੈ ਕੇ ਔਰ ਇਸ ਤਰੀਕੇ ਨਾਲ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ ਇੱਕ ਤਰਕ ਦਿੱਤੀ ਗਈ ਕਿ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਟੋਆ ਪੱਟ ਕੇ ਔਰ ਉਸ ਦੇ ਵਿਚਕਾਰ ਇਹ ਪੂਰੀ ਜਿਹੜਾ ਇਸ ਦਾ ਸੰਸਕਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਬਲਕਿ ਰੀਤੀ ਰਿਵਾਜਾਂ ਨੂੰ ਛਿੱਕੇ ਦੇ ਉੱਪਰ ਟੰਗਿਆ ਹੋਇਆ ਸੀ। ਤਾਂ ਉਸ ਦੇ ਵਿੱਚ ਹੀ ਰੋਸ ਪ੍ਰਦਰਸ਼ਨ ਜਿਹੜਾ ਉਹ ਵੇਖਣ ਨੂੰ ਮਿਲਿਆ ਸੀ ਰੁਚੀ। ਔਰ ਉਸ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਇਸ ਦੀ ਮੰਗ ਉੱਠ ਰਹੀ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋਵੇ ਉਹਨਾਂ ਦੇ ਖਿਲਾਫ। ਕੁਲਤਾਰ ਸਿੰਘ ਸੰਧਵਾਂ ਦਾ ਜ਼ਿਕਰ ਆਇਆ, ਕਿਉਂਕਿ ਇਹ ਖੁਦ ਪ੍ਰੋਫੈਸਰ ਜੋ ਪਬਲੀਕੇਸ਼ਨ ਸੀਗੇ, ਉਹਨਾਂ ਨੇ ਇਹ ਮੰਨਿਆ ਕਿ ਕੁਲਤਾਰ ਸਿੰਘ ਸੰਧਵਾਂ ਦੇ ਆਦੇਸ਼ਾਂ ਦੇ ਉੱਪਰ ਹੀ ਅਸੀਂ ਇਸ ਤਰੀਕੇ ਨਾਲ ਕਰ ਰਹੇ ਸੀਗੇ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕਾਰਵਾਈ ਹੁੰਦੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਟਵੀਟ ਕਰਕੇ ਇਹ ਮੰਗ ਕੀਤੀ ਹੈ ਕਿ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਜਿਹੜਾ ਮਾਮਲਾ ਦਰਜ ਕਰਕੇ, ਔਰ ਅਜਿਹੇ ਬੇਅਦਬੀ ਵਾਲੇ ਮਸਲਿਆਂ ਤੋਂ ਜਿਹੜਾ ਉਹ ਪੰਜਾਬ ਜੂਝ ਰਿਹਾ ਹੈਗਾ ਔਰ ਉਹਨਾਂ ਲੋਕਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਜੋ ਇਸ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਜੋ ਵਿਦਿਅਕ ਅਦਾਰਾ ਹੈ, ਜਿਸ ਨੇ ਸਿਖਾਉਣਾ ਹੈ ਕਿ ਮਾਨ ਸਨਮਾਨ ਕੀ ਹੁੰਦਾ ਹੈਗਾ, ਜਿਸ ਨੇ ਉਸ ਦੀ ਨੌਲੇਜ ਦੇਣੀ ਹੈ, ਜੇਕਰ ਉਹੀ ਇਸ ਤਰੀਕੇ ਨਾਲ ਕਰੇਗਾ ਤੇ ਪੂਰੇ ਦੇਸ਼ ਦੇ ਵਿੱਚ ਕੀ ਸੁਨੇਹਾ ਜਿਹੜਾ ਉਹ ਜਾਵੇਗਾ, ਜੋ ਪੰਜਾਬੀ ਮਾਂ ਬੋਲੀ ਦੇ ਨਾਮ ਤੋਂ ਬਣੀ ਹੋਈ ਯੂਨੀਵਰਸਿਟੀ ਹੈ।
ਅਤੇ ਦਮਨ, ਇੱਕ ਪਾਸੇ ਠੀਕ ਹੈ ਦਮਨ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਦੱਸ ਦਈਏ ਕਿ ਪੂਰੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਹੈ ਕਿ ਯੂਨੀਵਰਸਿਟੀ ਦੇ ਵੀਸੀ ਸਣੇ 3 ਪ੍ਰੋਫੈਸਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।